Preview.
Chardikla Punjab News ਤੇ ਇਸ ਵੇਲੇ ਦੀ ਖਬਰ ਅੰਮ੍ਰਿਤਸਰ ਤੋਂ। ਐਮਪੀ ਤੋਂ ਨਜਾਇਜ਼ ਹਥਿਆਰ ਲੈ ਕੇ ਪੰਜਾਬ ਵਿੱਚ ਗੈਂਗਸਟਰਾਂ ਨੂੰ ਕਰਦੇ ਸਨ ਸਪਲਾਈ। ਯੂਐਸਏ ਤੇ ਆਸਟ੍ਰੇਲੀਆ ਵਿੱਚ ਬੈਠੇ ਨੌਜਵਾਨ ਚਲਾਉਂਦੇ ਸਨ ਇਹ ਸਾਰਾ ਨੈਟਵਰਕ, ਪੁਲਿਸ ਨੇ ਕੀਤਾ ਇਹਨਾਂ ਨੂੰ ਵੀ ਨਾਮਜ਼ਦ। ਅੰਮ੍ਰਿਤਸਰ ਸੀਆਈਏ ਸਟਾਫ ਨੇ ਸੱਤ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਕੋਲੋਂ ਭਾਰੀ ਮਾਤਰਾ ਵਿੱਚ ਹਥਿਆਰ ਬਰਾਮਦ ਕੀਤੇ ਹਨ। ਦਸ ਪਿਸਤੌਲ ਅਤੇ ਇੱਕ ਰਾਈਫਲ ਨੂੰ ਕੀਤਾ ਬਰਾਮਦ। ਗੁਪਤ ਸੂਚਨਾ ਦੇ ਆਧਾਰ ਤੇ ਨਾਕਾਬੰਦੀ ਦੌਰਾਨ ਕਾਬੂ ਕੀਤਾ ਨੌਜਵਾਨ। ਗ੍ਰਿਫਤਾਰ ਨੌਜਵਾਨਾਂ ਖਿਲਾਫ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਹੋਰ ਜਾਣਕਾਰੀ ਪੁੱਛੀ ਜਾ ਰਹੀ ਹੈ, ਮਿਲਣ ਦੀ ਸੰਭਾਵਨਾ ਹੈ। ਪੁਲਿਸ ਅਧਿਕਾਰੀ ਨੇ ਦੱਸਿਆ ਕਿ ਦੋ ਨੌਜਵਾਨਾਂ ਨੂੰ ਨਾਮਜ਼ਦ ਕੀਤਾ ਗਿਆ, ਯੂਐਸਏ ਤੇ ਆਸਟ੍ਰੇਲੀਆ ਤੋਂ ਨੈਟਵਰਕ ਚਲਾਉਂਦੇ ਸਨ। ਅੰਮ੍ਰਿਤਸਰ ਤੋਂ ਸੁਖਦੇਵ ਮੋਨੂ ਦੀ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਗੈਂਗਸਟਰਸ ਤੇ ਡਰੱਗ ਦੇ ਖਿਲਾਫ ਸਪੈਸ਼ਲ ਮੁਹਿੰਮ ਚਲਾਈ ਹੋਈ ਹੈ ਉਹਨਾਂ ਦੇ ਡਾਇਰੈਕਸ਼ਨਸ ਤੇ। ਉਹਦੇ ਵਿੱਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬੜੀ ਵੱਡੀ ਇਹ ਕਾਮਯਾਬੀ ਮਿਲੀ ਹੈ, ਜਿਸ 'ਚ ਅਸੀਂ ਇੱਕ ਡਰੱਗ ਰਨਿੰਗ ਰੈਕੇਟ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਉਹ ਬਸਟ ਕੀਤਾ ਹੈ। ਸੱਤ ਅਕਿਊਜ਼ਡ ਫੜੇ ਨੇ ਔਰ ਗਿਆਰਾਂ ਵੈਪਨ ਫੜੇ ਗਏ ਨੇ। ਦਸ ਪਿਸਟਲ ਨੇ ਪੁਆਇੰਟ ਥ੍ਰੀ ਟੂ ਬੋਰ ਦੇ ਔਰ ਇੱਕ ਡਬਲ ਬੈਰਲ ਬਾਰਾਂ ਬੋਰ ਗਨ ਹੈ। ਇਹਦੇ 'ਚ ਜਿਹੜੇ ਸੱਤ ਅਕਿਊਜ਼ਡ ਫੜੇ ਗਏ, ਉਹਨਾਂ ਤੋਂ ਜਿਹੜੀ ਪੁੱਛਗਿੱਛ ਹੋਈ ਹੈ, ਉਹਦੇ 'ਚ ਜਿਹੜੀ ਇੰਪੋਰਟੈਂਟ ਗੱਲ ਇਹ ਹੈ ਕਿ ਇਹਦੇ 'ਚ ਆਸਟ੍ਰੇਲੀਆ ਬੇਸਡ ਇੱਕ ਕ੍ਰਿਮੀਨਲ ਦਾ ਨਾਮ ਆਇਆ, ਉਹ ਉਹਦਾ ਨਾਮ ਹੈਗਾ ਰਿਤਿਕ ਰੈਲੀ, ਔਰ ਇੱਕ ਕੁਨਾਲ ਮਹਾਜਨ ਨਾਮ ਦਾ ਜਿਹੜਾ ਕ੍ਰਿਮੀਨਲ ਹੈ, ਉਹ ਜੇਲ੍ਹ ਚ ਲੌਜਡ ਹੈ। ਉਹ ਦੋਨੇ ਜਣੇ ਔਰ ਇੱਕ ਯੂਐਸ ਬੇਸਡ ਹੋਰ ਫਿਗਰ ਹੋਇਆ ਬੰਦਾ, ਉਹਦਾ ਅਜੇ ਨਾਮ ਕਲੀਅਰ ਨਹੀਂ ਹੋ ਸਕਿਆ ਸਾਨੂੰ। ਉਹ ਅਸੀਂ ਇਹ ਸਾਰੀ ਨੂੰ ਡਿਵੈਲਪ ਕੀਤਾ ਸਾਡੇ ਸੀਆਈਏ ਵਨ ਤੇ ਸੀਆਈਏ ਟੂ ਦੀਆਂ ਟੀਮਾਂ ਨੇ, ਮਿਸਟਰ ਹਰਪ੍ਰੀਤ ਮੰਡੇਰ ਡੀਸੀਪੀ ਸਾਹਿਬ, ਅਮੋਲਕਦੀਪ ਔਰ ਜਿਹੜੇ ਬਾਕੀ ਟੀਮ ਹੈ ਸਾਰੇ, ਪੁਰਾਣੇ ਟਾਈਮ ਤੋਂ ਵੀ ਚੱਲ ਰਿਹਾ ਸੀ, ਉਦੋਂ ਦਿਲਬਾਗ ਸਿੰਘ ਵੀ ਹੁੰਦੇ ਸੀ ਇੱਥੇ ਸੀਆਈਏ ਟੂ ਚ, ਤੇ ਉਹਨਾਂ ਦੀ ਸਾਰੀ ਟੀਮ ਨੇ, ਰਾਜੇਸ਼ ਤੇ ਮੈਡਮ ਡਾਕਟਰ ਪ੍ਰਗਿਆ ਜੈਨ ਜੀ ਨੇ, ਸਾਡੇ ਨਵੇਂ ਡੀਸੀਪੀ ਸਿਟੀ, ਇਹਨਾਂ ਸਾਰਿਆਂ ਨੇ ਬੜੀ ਮਿਹਨਤ ਕਰਕੇ ਇਹਨੂੰ ਗੱਲ ਨੂੰ ਡਿਵੈਲਪ ਕਰਕੇ ਸਾਰੀ ਚੀਜ਼ ਕੀਤੀ ਹੈ। ਜਿਹੜੀ ਮੇਨ ਇੰਪੋਰਟੈਂਟ ਗੱਲ ਆਈ ਹੈ ਕਿ ਇਹ ਮੱਧ ਪ੍ਰਦੇਸ਼ ਤੋਂ ਵੈਪਨ ਲੈ ਕੇ ਆਉਂਦੇ ਸੀ, ਡਾਇਰੈਕਸ਼ਨਸ ਹੁੰਦੀਆਂ ਸੀ ਬਾਹਰੋਂ ਆਸਟ੍ਰੇਲੀਆ ਤੋਂ ਤੇ ਯੂ ਐਸ ਏ ਤੋਂ। ਉਸ ਤੋਂ ਬਾਅਦ ਇਹਨਾਂ ਨੂੰ ਦੱਸਿਆ ਜਾਂਦਾ ਸੀ ਕਿ ਤੁਸੀਂ ਇੱਕ ਸਪੈਸੀਫਿਕ ਜਗ੍ਹਾ ਦੇ ਉੱਤੇ ਚੀਜ਼ ਨੂੰ, ਵੈਪਨ ਨੂੰ ਰੱਖ ਕੇ ਆਓ।
ਔਰ ਉੱਥੋਂ ਕੌਣ ਕਲੈਕਟ ਕਰਦਾ ਸੀ, ਉਹ ਵੀ ਚੀਜ਼ ਅਜੇ ਇਹਨਾਂ ਨੂੰ ਨਹੀਂ ਕਲੀਅਰ, ਜਿਸ ਤੇ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ। ਉਹ ਕਾਫੀ ਜ਼ਿਆਦਾ ਅਜੇ ਇਨਵੈਸਟੀਗੇਸ਼ਨ ਵਿੱਚ ਡੀਪ ਹੋਰ ਪ੍ਰੋਬ ਦੀ ਲੋੜ ਹੈ, ਜੋ ਅਸੀਂ ਕੀਤੀ ਜਾ ਰਹੀ ਹੈ। ਸਪੈਸ਼ਲ ਟੀਮਾਂ ਲਾਈਆਂ ਔਰ ਮੈਨੂੰ ਉਮੀਦ ਹੈ ਕਿ ਆਉਣ ਨਾਲ ਆਉਣ ਵਾਲੇ ਸਮੇਂ 'ਚ ਤੁਹਾਡੇ ਨਾਲ ਹੋਰ ਵੀ ਇਸ ਚੀਜ਼ਾਂ ਬਾਰੇ ਅਸੀਂ ਸਾਂਝੀ ਕਰਾਂਗੇ ਗੱਲ ਔਰ ਹੋਰ ਅੱਛੀ ਸਕਸੈਸ ਮਿਲਣ ਦੀ ਸਾਨੂੰ ਉਮੀਦ ਹੈ। ਔਰ ਇਹਦੇ 'ਚ ਇਹ ਫਿਗਰ ਹੋਇਆ ਕਿ ਹੋਰ ਬਾਰਡਰ ਡਿਸਟ੍ਰਿਕਟਸ ਦੇ ਜਾਂ ਹੋਰ ਡਿਸਟ੍ਰਿਕਟਸ ਦੇ ਬੰਦੇ ਜਿਹੜੇ ਆ, ਉਹ ਆ ਕੇ ਉੱਥੋਂ ਕਲੈਕਟ ਕਰਦੇ ਰਹੇ ਨੇ। ਤੋ ਜਿਹੜਾ ਇਲੀਗਲ ਵੈਪਨਸ ਦੀ ਆਮਦਰਫਤ ਹੈ, ਉਹਦੇ 'ਚ ਮੈਂ ਇਹਨੂੰ ਬੜੀ ਵੱਡੀ ਸਕਸੈਸ ਮੰਨਦਾ, ਕਿਉਂਕਿ ਤੁਸੀਂ ਪਿੱਛੇ ਵੀ ਦੇਖਿਆ ਕਿ ਜਿੱਥੇ ਵੀ ਛੋਟੀ ਗੱਲ ਦੇ ਵਿੱਚ ਹੁੰਦਾ, ਚਾਹੇ ਉਹ ਪਤੰਗ ਵਾਲਾ ਹੈ ਜਾਂ ਹੋਰ ਗੱਲ ਹੈ, ਉਹਦੇ 'ਚ ਆਮ ਲੋਕ ਵੈਪਨ ਯੂਜ਼ ਕਰ ਲੈਂਦੇ ਨੇ। ਸੋ ਇਹ ਜਿਹੜੀ ਅਹ, ਵੱਡੀ ਖੇਪ ਫੜੀ ਗਈ ਹੈ ਔਰ ਇਹ ਸੱਤ ਬੰਦੇ ਫੜੇ ਗਏ ਆ, ਜੇਲ੍ਹ ਨੈਟਵਰਕ ਆ ਗਿਆ, ਆਸਟ੍ਰੇਲੀਅਨ ਨੈਟਵਰਕ ਆ ਗਿਆ, ਯੂਐਸ ਬੇਸਡ ਨੈਟਵਰਕ ਆ ਗਿਆ, ਇਹਨੂੰ ਮੈਂ ਬੜੀ ਸਿਗਨੀਫੀਕੈਂਟ ਇੱਕ ਰਿਕਵਰੀ ਮੰਨਦਾ ਔਰ ਇਹ ਅੱਛਾ ਬਸਟ ਹੋਇਆ। ਮੋਡਿਊਲ ਵਿੱਚ ਦੋ ਪਰਚੇ ਵੀ ਦਰਜ ਕੀਤੇ ਆ ਔਰ ਸੱਤ ਅਕਿਊਜ਼ਡ ਨੇ ਜਿਹੜੇ ਫੜੇ ਗਏ ਆ ਅਲੱਗ-ਅਲੱਗ ਜਗ੍ਹਾ ਦੇ। ਔਰ ਇਹਨਾਂ ਸਾਰਿਆਂ ਦਾ ਜਿਹੜਾ ਪਿਛੋਕੜ ਹੈ, ਉਹ ਵੀ ਤੁਹਾਨੂੰ ਨਾਲ ਮੈਂ ਸ਼ੇਅਰ ਕਰ ਦਿੰਦਾ। ਜਿਹੜਾ ਜਸ਼ਨਦੀਪ ਤੇ ਕਰਨਦੀਪ ਦੋ ਭਰਾ ਨੇ, ਇਹ ਹੈਗੇ ਨੇ ਅ, ਉੱਥੋਂ ਦੇ ਗੁਰੂ ਕੀ ਵਡਾਲੀ ਛੇਹਰਟਾ ਦੇ। ਉਮਰਾਂ ਇਹਨਾਂ ਦੀਆਂ ਛੋਟੀਆਂ, ਉੱਨੀ ਤੇ ਇੱਕੀ ਸਾਲ ਦੇ ਹੈ। ਕੁਨਾਲ ਮਹਾਜਨ ਇੱਕ ਪੁਰਾਣਾ ਕ੍ਰਿਮੀਨਲ ਹੈ ਜਿਹੜਾ ਜੇਲ੍ਹ 'ਚ ਬੰਦ ਹੈ ਅੰਮ੍ਰਿਤਸਰ। ਰਿਕਿਤ ਰੈਲੀ ਆਸਟ੍ਰੇਲੀਆ ਬੇਸਡ ਬੰਦਾ ਹੈਗਾ। ਕਰਨਦੀਪ ਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਕੁਨਾਲ ਮਹਾਜਨ ਦੇ ਖਿਲਾਫ ਪੰਜ ਮੁਕੱਦਮੇ ਦਰਜ ਨੇ। ਉਸ ਤਿੰਨ ਸੌ ਸੱਤ ਵੀ ਹੈ, ਅਟੈਂਪਟ ਟੂ ਮਰਡਰ, ਤਿੰਨ ਸੌ ਪੈਂਹਠ, ਤਿੰਨ ਸੌ ਚੁਰਾਸੀ ਫਿਰੌਤੀਆਂ ਤੇ ਕਿਡਨੈਪਿੰਗ, ਸਨੈਚਿੰਗ ਦਾ ਤਿੰਨ ਸੌ ਸੱਤ ਦੇ ਨਾਲ ਤਿੰਨ ਸੌ ਛੱਤੀ ਫਾਇਰਿੰਗ ਵਗੈਰਾ ਕੀਤੀ। ਇਸ ਤੋਂ ਇਲਾਵਾ ਜਿਹੜੇ ਸ਼ਰਨਜੀਤ ਸਨੀ ਹੈ, ਇਹ ਵੀ ਤਕਰੀਬਨ ਚੌਵੀ ਸਾਲ ਦਾ ਹੈਗਾ ਲੜਕਾ, ਪਿੱਛੋਂ ਰਹਿਣ ਵਾਲਾ ਪਿੰਡ ਬਹਿਲਾ, ਸਿਟੀ ਤਰਨਤਾਰਨ ਦਾ। ਦੀਪਕ ਕੁਮਾਰ ਦੀਪੂ ਹੈ, ਇਹ ਚੌਵੀ ਕੁ ਸਾਲ ਦਾ ਹੈ ਔਰ ਸੰਦੀਪ ਏਲੀਅਸ ਕਾਕਾ ਹੈ, ਇਹ ਵੀ ਤਕਰੀਬਨ ਛੱਬੀ ਸਾਲ ਦਾ ਹੈਗਾ। ਨਰਿੰਦਰ ਸੋਨੂ ਹੈ ਤੀਹ ਸਾਲ ਦਾ। ਔਰ ਇਹ ਜਿਹੜੇ ਉਹ ਐਨਡੀਪੀਐਸ ਦੇ ਪਰਚੇ ਦਰਜ ਨੇ ਗੋਇੰਦਵਾਲ ਸਾਹਿਬ ਦੇ ਵਿੱਚ। ਸੋ ਜਿਹੜੀ ਗੱਲ ਇਹਦੇ ਸਾਹਮਣੇ ਆਉਂਦੀ ਹੈ ਕਿ ਪੁਰਾਣੇ ਕ੍ਰਿਮੀਨਲ ਜਿਹੜੇ ਆ ਔਰ ਜੇਲ੍ਹ 'ਚ ਬੈਠ ਕੇ ਆਪਣਾ ਨੈਟਵਰਕ ਚਲਾਉਂਦੇ ਰਹਿੰਦੇ ਔਰ ਆਊਟ ਆਫ ਇੰਡੀਆ ਜਿਹੜੇ ਸਾਡੇ ਲੋਕ ਇੱਥੋਂ ਬਾਹਰੋਂ ਗਏ ਹੋਏ, ਇਹਨਾਂ ਦੇ ਪੁਰਾਣੇ ਕਨੈਕਸ਼ਨਸ ਨੇ, ਉਹ ਕਿਸੇ ਨਾ ਕਿਸੇ ਲੋਕਲ ਕ੍ਰਿਮੀਨਲ ਨਾਲ ਇਨ ਟੱਚ ਹੋ ਕੇ ਉਹਨਾਂ ਨੂੰ ਡਾਇਰੈਕਸ਼ਨ ਦੇ ਕੇ ਇਹ ਸਾਰਾ ਕੰਮ ਕਰਾ ਰਹੇ ਆ। ਤੋ ਇਹਦਾ ਸਾਰਾ ਜਿਹੜਾ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਦਾ ਐਂਗਲ ਆ, ਉਹ ਵੀ ਆਪਾਂ ਸਾਰਾ ਬੜੇ ਦੇਖ ਰਹੇ ਹਾਂ ਕਿ ਕਿੱਦਾਂ ਪੈਸੇ ਕਿੱਥੋਂ ਆਉਂਦੇ ਸੀ, ਬਾਹਰਲੇ ਬੰਦਿਆਂ ਕੋਲ ਕੀ ਰੋਲ ਸੀਗਾ। ਉਹ ਤੁਹਾਡੇ ਨਾਲ ਟਾਈਮ ਟੂ ਟਾਈਮ ਸ਼ੇਅਰ ਕਰਾਂਗੇ। ਅਜੇ ਇਸ ਸਟੇਜ ਦੇ ਉੱਤੇ ਇਨਵੈਸਟੀਗੇਸ਼ਨ ਦਾ ਬੜਾ ਸੈਂਸਿਟਿਵ ਪਾਰਟ ਹੈ।